ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਦੋਸਤੋ, ਤੁਹਾਨੂੰ ਸਭ ਨੂੰ ਪਤਾ ਹੀ ਹੋਣਾ ਹੈ ਕਿ ਪਿਛਲੇ ਦਿਨੀਂ ਬਹੁਤ ਸਾਰੇ ਪੱਤਰਕਾਰਾਂ ਤੇ ਪੰਜਾਬ ਸਰਕਾਰ ਦੇ ਵੱਲੋਂ ਪਰਚਾ ਦਰਜ ਕਰ ਦਿੱਤਾ ਗਿਆ ਸੀ। ਉਹ ਪਰਚਾ ਦਰਜ ਕਰਨ ਦਾ ਕਾਰਨ, ਵਜ੍ਹਾ, ਰੰਜਿਸ਼ ਕੀ ਸੀ? ਤੁਹਾਨੂੰ ਪਤਾ ਹੀ ਹੋਣਾ ਹੈ ਕਿ ਪੰਜਾਬ ਸਰਕਾਰ ਦਾ ਹੈਲੀਕਾਪਟਰ ਪੰਜਾਬ ਦੇ ਵਿੱਚ ਉਡਾਨਾਂ ਭਰ ਰਿਹਾ ਸੀ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਵਿੱਚ ਉਸ ਵਕਤ ਮੌਜੂਦ ਨਹੀਂ ਸੀ ਤੇ ਪੱਤਰਕਾਰਾਂ ਦੇ ਵੱਲੋਂ ਇੱਕ RTI ਪਾ ਕੇ ਉਸ ਜਹਾਜ਼ ਦਾ ਹਿਸਾਬ ਕਿਤਾਬ ਮੰਗਿਆ ਗਿਆ ਕਿ ਕਿੱਥੇ-ਕਿੱਥੇ ਚੱਲ ਰਿਹਾ ਹੈ, ਕਿਉਂ ਚੱਲ ਰਿਹਾ ਹੈ ਤੇ ਇਸ ਦਾ ਖਰਚਾ ਕੀ ਹੋ ਰਿਹਾ ਹੈ। ਇਸੇ ਗੱਲ ਨੂੰ ਲੈ ਕੇ ਹੀ ਸਰਕਾਰ ਨੇ ਰੰਜਿਸ਼ ਰੱਖ ਲਈ ਤੇ ਬਹੁਤ ਸਾਰੇ ਪੱਤਰਕਾਰਾਂ ਤੇ ਪਰਚਾ ਦਰਜ ਕਰ ਦਿੱਤਾ, ਜਿਸ ਵਿੱਚ ਲੋਕ ਅਵਾਜ TV ਦੇ ਜਿਹੜੇ ਸੰਚਾਲਕ ਸੀ ਮਨਿੰਦਰ ਸਿੰਘ ਸਿੱਧੂ, ਮਿੰਟੂ ਗੁਰੂਸਰੀਆ ਤੇ ਹੋਰ ਵੀ ਪੱਤਰਕਾਰਾਂ ਤੇ ਪਰਚਾ ਦਰਜ ਕਰ ਦਿੱਤਾ ਗਿਆ ਸੀ, ਜਿਸ ਪਰਚੇ ਖਾਰਜ ਨੂੰ ਲੈ ਕੇ ਆਉਣ ਵਾਲੀ 24 ਤਰੀਕ ਨੂੰ ਬਠਿੰਡੇ ਵਿਖੇ ਸ਼ਨੀਵਾਰ ਵਾਲੇ ਦਿਨ ਧਰਨਾ ਮੁਜ਼ਾਹਰਾ ਕੀਤਾ ਜਾ ਰਿਹਾ ਹੈ ਕਿ ਉਹ ਪਰਚਾ ਖਾਰਜ ਕੀਤਾ ਜਾਵੇ, ਜਿਸ ਦੇ ਵਿੱਚ ਪੰਜਾਬ ਦੇ ਹੀ ਨਹੀਂ ਸਗੋਂ ਦੇਸ਼ ਭਰ ਦੇ ਪੱਤਰਕਾਰ ਵੀ ਪਹੁੰਚ ਰਹੇ ਨੇ ਤੇ ਹੋਰ ਵੀ ਕਾਫੀ ਜਥੇਬੰਦੀਆਂ ਉਸ ਪਰਚੇ ਦਰਜ ਕਰਨ ਨੂੰ ਲੈ ਕੇ ਉੱਥੇ ਪਹੁੰਚ ਰਹੀਆਂ ਨੇ। ਤੁਹਾਨੂੰ ਵੀ ਸਭ ਨੂੰ ਅਪੀਲ ਹੈ ਕਿ ਪਹੁੰਚਣ ਦੀ ਖੇਚਲ ਜ਼ਰੂਰ ਕਰਿਓ। ਪਰ ਉਹ ਧਰਨਾ ਤਾਂ ਅਜੇ ਦੂਰ ਦੀ ਗੱਲ ਹੈ ਤੇ ਸਰਕਾਰ ਨੇ ਮਨਿੰਦਰ ਸਿੱਧੂ ਦਾ ਜਿਹੜਾ ਚੈਨਲ ਸੀ, ਜਿਸ ਤੇ 9 ਲੱਖ ਤੋਂ ਵੱਧ ਫਾਲੋਅਰ ਜੁੜੇ ਹੋਏ ਸੀ, ਸਰਕਾਰ ਨੇ ਉਹ ਚੈਨਲ ਜਿਹੜਾ ਬੰਦ ਕਰ ਦਿੱਤਾ ਹੈ। ਯਾਨੀ ਕਿ ਪੱਤਰਕਾਰਾਂ ਦੀ ਆਵਾਜ਼ ਨੂੰ ਦਬਾ ਲਿਆ ਗਿਆ ਹੈ। ਪਰ ਸਰਕਾਰ ਇਹ ਭੁੱਲ ਜਾਵੇ ਕਿ ਉਹ ਪੱਤਰਕਾਰਾਂ ਦੀ ਆਵਾਜ਼ ਨੂੰ ਦਬਾ ਲਵੇਗੀ, ਕਿਉਂਕਿ ਪੱਤਰਕਾਰ ਦੇਸ਼ ਦੇ ਚੌਥੇ ਥੰਮ੍ਹ ਦੇ ਵਜੋਂ ਜਾਣੇ ਜਾਂਦੇ ਨੇ ਤੇ ਇੱਕ ਥੰਮ੍ਹ ਡਿੱਗ ਜਾਵੇ ਤਾਂ ਬਾਕੀ ਤਿੰਨਾਂ ਦੀ ਕੋਈ ਵੀ ਵੈਲਿਊ ਨਹੀਂ ਰਹਿੰਦੀ। ਜੇਕਰ ਪੱਤਰਕਾਰਾਂ ਦੀ ਆਵਾਜ਼ ਨੂੰ ਦਬਾਇਆ ਜਾਂਦਾ ਹੈ ਤਾਂ ਤੁਹਾਡੀ ਸਭ ਦੀ ਆਵਾਜ਼ ਹੀ ਦਬਾਈ ਜਾਏਗੀ। ਤੁਹਾਡੀ ਆਵਾਜ਼ ਚੱਕਣ ਦਾ ਜ਼ਰੀਆ ਸਿਰਫ ਪੱਤਰਕਾਰ ਹੀ ਹੁੰਦੇ ਨੇ। ਆਓ ਸਾਰੇ ਰਲ ਮਿਲ ਕੇ ਆਪਾਂ ਪੱਤਰਕਾਰਾਂ ਦੀ ਹਮਾਇਤ ਕਰੀਏ ਤੇ ਆਉਣ ਵਾਲੀ 24 ਤਰੀਕ ਨੂੰ ਬਠਿੰਡਾ ਵਿਖੇ ਵੀ ਜ਼ਰੂਰ ਪਹੁੰਚੀਏ। ਤੇ ਆਓ ਤੁਹਾਨੂੰ ਮਨਿੰਦਰ ਸਿੰਘ ਸਿੱਧੂ ਦੀ ਜ਼ੁਬਾਨੀ ਵੀ ਸਾਰੀ ਗੱਲਬਾਤ ਸੁਣਾਉਂਦੇ ਹਾਂ ਕਿ ਉਹਨਾਂ ਦਾ ਪੇਜ ਕਿਵੇਂ ਤੇ ਕਿਉਂ ਬੰਦ ਕੀਤਾ ਗਿਆ, ਕਿੰਨੇ ਫੋਲੋਅਰ ਜੁੜੇ ਸੀ, ਕਿੰਨਾ ਨੁਕਸਾਨ ਸਰਕਾਰ ਨੇ ਕੀਤਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੀ ਕਰਨ ਜਾ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਰਕਾਰ ਤੱਕ ਵੀ ਜ਼ਰੂਰ ਪਹੁੰਚਾ ਦਿਓ ਤੇ ਹੋਰਨਾਂ ਦੇ ਤੱਕ ਵੀ ਪਹੁੰਚਾਉਣ ਦੀ ਖੇਚਲ ਜ਼ਰੂਰ ਕਰਿਓ।
ਦੋਸਤੋ, ਆਪ ਸਭ ਨੂੰ ਪਤਾ ਹੀ ਹੈ ਕਿ ਬੀਤੇ ਦਿਨੀਂ ਸਾਡੇ ਤੇ ਸਰਕਾਰ ਵੱਲੋਂ ਇੱਕ ਪਰਚਾ ਦਿੱਤਾ ਗਿਆ ਸੀ। ਪਰਚੇ ਤੋਂ ਬਾਅਦ ਹੁਣ ਸਰਕਾਰ ਹੋਰ ਜਿਹੜਾ ਹਮਲਾਵਰ ਰੁਖ ਚੁੱਕ ਰਹੀ ਹੈ ਤੇ ਅੱਜ ਸਾਡਾ ਚੈਨਲ ਵੀ ਉਡਾ ਦਿੱਤਾ ਹੈ। ਲੋਕ ਅਵਾਜ TV ਦਾ ਫੇਸਬੁੱਕ ਪੇਜ, ਜਿਹਦੇ ਲਗਭਗ 9,32,000 ਫਾਲੋਅਰ ਸੀ, ਇਸ ਤੋਂ 9,32,000 ਫਾਲੋਅਰ ਸੀ, ਅੱਜ ਉਸ ਪੇਜ ਨੂੰ ਫੇਸਬੁੱਕ ਤੋਂ ਸਰਕਾਰ ਨੇ ਹਟਵਾ ਦਿੱਤਾ ਹੈ, ਲਗਾਤਾਰ ਰਿਪੋਰਟਾਂ ਮਰਵਾ ਕੇ। ਲਗਾਤਾਰ ਸਰਕਾਰ ਰਿਪੋਰਟਾਂ ਮਾਰ ਰਹੀ ਸੀ। ਅਸੀਂ ਇਸ ਬਾਰੇ ਦੱਸਿਆ ਸੀ ਕਿ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੇ ਪੇਜ ਤੋਂ ਲਗਾਤਾਰ ਸਾਡੇ ਤੇ ਰਿਪੋਰਟਾਂ ਮਾਰ ਰਹੀ ਹੈ, ਜਿਸ ਤੋਂ ਬਾਅਦ ਅੱਜ ਸਾਡਾ ਪੇਜ ਫੇਸਬੁੱਕ ਤੋਂ ਜਿਹੜਾ ਹੈ ਉਡਾ ਦਿੱਤਾ ਗਿਆ। ਇਹ ਮੀਡੀਆ ਦੀ ਆਜ਼ਾਦੀ ਤੇ ਬੋਲਣ ਦੀ ਆਜ਼ਾਦੀ ਤੇ ਲਗਾਤਾਰ ਸਰਕਾਰ ਹਮਲਾਵਰ ਹੋਈ ਹੈ। ਬੜੇ ਲੋਕਾਂ ਨੂੰ ਇਹ ਲੱਗਦਾ ਸੀ, ਜਦ ਮਾਨਯੋਗ ਹਾਈ ਕੋਰਟ ਨੇ ਇਹ ਫੈਸਲਾ ਦਿੱਤਾ ਸੀ ਕਿ ਪਰਚੇ ਤੇ ਸਟੇ ਦੇ ਦਿੱਤਾ ਸੀ, ਕਿ ਹੁਣ ਸੰਘਰਸ਼ ਕਰਨ ਦੀ ਕੀ ਲੋੜ ਹੈ। ਤਾਂ ਉਹਨਾਂ ਲੋਕਾਂ ਨੂੰ ਇਹ ਦੱਸਣਾ ਸਾਡਾ ਫਰਜ਼ ਹੈ ਕਿ ਅਸੀਂ ਸੰਘਰਸ਼ ਸਿਰਫ ਇਹ ਪਰਚੇ ਲਈ ਨਹੀਂ ਕਰ ਰਹੇ, ਅਸੀਂ ਸੰਘਰਸ਼ ਕਰ ਰਹੇ ਹਾਂ ਜਿਹੜੀ ਬੋਲਣ ਦੀ ਆਜ਼ਾਦੀ ਖੋਹੀ ਜਾ ਰਹੀ ਹੈ ਪੰਜਾਬ 'ਚ। ਜਗਬਾਣੀ ਦੇ ਉੱਪਰ ਹਮਲਾ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰੀਕੇ ਦੇ ਨਾਲ ਬਿਜਲੀ ਕੱਟੀ ਗਈ, ਹੋਟਲਾਂ ਤੇ ਰੇਡ, ਕੂੜ ਪ੍ਰਚਾਰ ਇਹ ਕੀਤਾ ਗਿਆ, ਹੋਟਲਾਂ 'ਚ ਆਹ ਕਮੀਆਂ ਸੀ, ਆਹ ਪੇਸ਼ੀਆਂ ਸੀ, ਤੇ ਸਿੱਧਾ ਮਕਸਦ ਸੀ ਕਿ ਉਸ ਅਦਾਰੇ ਨੂੰ ਦਬਾਉਣਾ। ਰਤਨ ਧਾਲੀਵਾਲ ਦੇ ਪੇਜ ਤੇ ਵੀ ਸਰਕਾਰ ਵੱਲੋਂ ਸਿੱਧੀਆਂ ਰਿਪੋਰਟਾਂ ਮਾਰੀਆਂ ਗਈਆਂ, ਉਹਨੇ ਵੀ ਜਨਤਕ ਕੀਤਾ। ਹੋਰ ਵੀ ਅਨੇਕਾਂ ਪੇਜਾਂ ਤੇ ਰਿਪੋਰਟਾਂ ਵੱਜ ਰਹੀਆਂ ਤੇ ਉਸੇ ਤਹਿਤ ਜਿਹੜਾ ਲਗਾਤਾਰ ਇਹ ਬੋਲਣ ਦੀ ਆਜ਼ਾਦੀ ਖੋਹੀ ਜਾ ਰਹੀ ਹੈ, ਜਿਸ ਨੂੰ ਲੈ ਕੇ ਸਾਨੂੰ ਬੋਲਣਾ ਪਵੇਗਾ, ਸੰਘਰਸ਼ ਕਰਨੇ ਪੈਣਗੇ। ਸਾਡਾ 24 ਦਾ ਸੰਘਰਸ਼ ਉਸੇ ਤਰੀਕੇ ਦੇ ਨਾਲ ਹੈ। ਵੱਡੇ ਪੱਧਰ ਤੇ ਅਸੀਂ ਕਹਿੰਦੇ ਹਾਂ ਕਿ ਉੱਥੇ ਪਹੁੰਚੋ। ਮਕਸਦ ਪਰਚੇ ਰੱਦ ਕਰਾਉਣਾ ਨਹੀਂ, ਮਕਸਦ ਜਿਹੜਾ ਸੰਵਿਧਾਨ ਨੇ ਸਾਨੂੰ ਬੋਲਣ ਦਾ ਅਧਿਕਾਰ ਕੀਤਾ ਉਹਨੂੰ ਬਰਕਰਾਰ ਰੱਖਣਾ। ਇਹ ਅਸੀਂ ਜਿਹੜਾ ਸਾਡਾ ਪੇਜ ਹੈ ਲੋਕ ਅਵਾਜ ਪੰਜਾਬੀ, ਜਿਹਤੇ ਅਸੀਂ ਵੀਡੀਓ ਪਾ ਰਹੇ ਹਾਂ, ਹੁਣ ਤੁਹਾਨੂੰ ਲੋਕ ਅਵਾਜ ਟੀਵੀ ਦੀਆਂ ਸਾਰੀਆਂ ਵੀਡੀਓਜ਼ ਇਹਦੇ ਤੇ ਦੇਖਣ ਨੂੰ ਮਿਲਣਗੀਆਂ। ਜੋ ਵੀ ਅਸੀਂ ਕੰਟੈਂਟ ਪਾਵਾਂਗੇ ਇਹਦੇ ਤੇ ਪਾਵਾਂਗੇ। ਤੇ ਨਾਲ ਹੀ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਵੀ ਜੋ ਵੀ ਜ਼ੋਰ ਲਗਾਉਣਾ ਹੈ, ਪਰਚੇ ਪਾਉਣ ਦਾ ਲਾਉਣਾ ਹੈ, ਚੈਨਲ ਬੰਦ ਕਰਨ ਦਾ ਲਾਉਣਾ ਹੈ, ਹੋਰ ਵੀ ਤੁਹਾਡੇ ਤੋਂ ਕੋਈ, ਕਿਉਂਕਿ ਤੁਹਾਡੇ ਕੋਲੇ ਬਹੁਤ ਕੁਝ ਆ, ਮਾਫੀਆ ਤੁਹਾਡੇ ਕੋਲੇ ਆ, ਗੈਂਗਸਟਰ ਤੁਹਾਡੇ ਕੋਲੇ ਆ, ਜੋ ਵੀ ਤੁਹਾਡਾ ਤੋਂ ਜ਼ੋਰ ਲੱਗਦਾ ਤੁਸੀਂ ਲਗਾ ਸਕਦੇ ਹੋ, ਪਰ ਇਹ ਆਵਾਜ਼ ਲੋਕਾਂ ਦੇ ਹੱਕ ਵਿੱਚ ਉੱਠਦੀ ਰਹੂਗੀ। ਇਹ ਆਵਾਜ਼ ਲੋਕ ਆਵਾਜ਼ਾਂ ਉਹਨਾਂ ਆਵਾਜ਼ਾਂ ਤੋਂ ਜਿਹੜੀਆਂ ਆਜ਼ਾਦ ਆਵਾਜ਼ਾਂ, ਉਹਨਾਂ ਤੋਂ ਸਰਕਾਰ ਨੂੰ ਦੁੱਖ ਕਿਸ ਗੱਲ ਦਾ ਹੈ? ਕਿਉਂਕਿ ਸਰਕਾਰ ਨੇ ਕਿਸਾਨ ਕੁੱਟਣੇ ਆ ਪੰਜਾਬ 'ਚ। ਉਹਨਾਂ ਨੂੰ ਇਹ ਹੈ ਕਿ ਇਹ ਚੈਨਲ ਲੋਕਾਂ ਨੂੰ ਨਾ ਦਿਖਾਉਣ ਕਿ ਅਸੀਂ ਕਿਸਾਨ ਕੁੱਟੇ ਆ। ਇਹ ਸਰਕਾਰ ਨੇ ਮਜ਼ਦੂਰ ਕੁੱਟਣੇ ਆ, ਉਹਨਾਂ ਦੀਆਂ ਆਵਾਜ਼ਾਂ ਦਬਾਉਣੀਆਂ, ਉਹਨਾਂ ਦੇ ਮੁੱਦਿਆਂ ਦੇ ਉੱਤੇ ਉਹਨਾਂ ਦੇ ਡਾਂਗ ਫੇਰਨੀ ਹੈ। ਇਹ ਚਾਹੁੰਦੇ ਆ ਕਿ ਉਹ ਆਵਾਜ਼ ਲੋਕਾਂ ਤੱਕ ਨਾ ਪਹੁੰਚੇ। ਇਹ ਸਰਕਾਰ ਨੇ ਵਪਾਰੀਆਂ ਤੇ ਲਗਾਤਾਰ ਹੋ ਰਹੇ ਹਮਲੇ, ਲਗਾਤਾਰ ਉਹਨਾਂ ਤੇ ਗੋਲੀਆਂ ਚੱਲ ਰਹੀਆਂ, ਉਹਨਾਂ ਦੀ ਲੁੱਟ ਹੋ ਰਹੀ ਹੈ। ਇਹ ਚਾਹੁੰਦੇ ਨੇ ਕਿ ਵਪਾਰੀਆਂ ਦੀਆਂ ਖਬਰਾਂ ਬਾਹਰ ਨਾ ਆਉਣ। ਇਹ ਵਿਦਿਆਰਥੀਆਂ ਤੇ ਲਗਾਤਾਰ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਉਹਨਾਂ ਦੇ ਅਧਿਕਾਰਾਂ ਤੇ ਡਾਕਾ ਮਾਰ ਰਹੇ ਹੈ। ਇਹ ਚਾਹੁੰਦੇ ਨੇ ਕਿ ਵਿਦਿਆਰਥੀਆਂ ਦੀ ਖਬਰ ਬਾਹਰ ਨਾ ਆਵੇ। ਇਹ ਮੁਲਾਜ਼ਮਾਂ ਤੇ ਲਗਾਤਾਰ ਹੱਕਾਂ ਤੇ ਡਾਕਾ ਮਾਰ ਰਹੇ ਆ, ਉਹਨਾਂ ਦੀਆਂ ਲਗਾਤਾਰ ਡੀਏ ਦੀਆਂ ਕਿਸ਼ਤਾਂ, ਹੋਰ ਸਾਰਾ ਕੁਝ ਉਹਨਾਂ ਦੇ ਅਧਿਕਾਰਾਂ ਤੇ ਡਾਕਾ ਮਾਰ ਰਹੇ ਆ। ਇਹ ਚਾਹੁੰਦੇ ਨੇ ਕਿ ਜਦ ਮੁਲਾਜ਼ਮ ਬੋਲਣ ਤਾਂ ਉਹਨਾਂ ਦੀ ਕੋਈ ਖਬਰ ਗੱਲ ਬਾਹਰ ਨਾ ਆਵੇ, ਕਿਉਂਕਿ ਬਾਹਰ ਮੀਡੀਆ ਨੇ ਲੈ ਕੇ ਆਉਣੀ ਹੈ। ਬਹੁਤਾ ਮੀਡੀਆ ਤੇ ਇਹਨਾਂ ਨੇ ਆਪਣੀ ਗੋਦੀ 'ਚ ਬਿਠਾਇਆ ਹੋਇਆ ਹੈ, ਪਰ ਜਿਹੜਾ ਮੀਡੀਆ ਰਹਿ ਗਿਆ ਉਹਨੂੰ ਇਸ ਤਰੀਕੇ ਦੇ ਨਾਲ ਦਬਾਉਣ ਦੀ ਜਿਹੜੀ ਸਰਕਾਰ ਦੀ ਸਾਜ਼ਿਸ਼ ਹੈ। ਪਰ ਪੰਜਾਬ ਦੇ ਵਿੱਚ ਅਸੀਂ ਹਰ ਵਾਰ ਕਹਿੰਦੇ ਆ ਕਿ ਜੇ ਅਸੀਂ ਵੀ ਚੁੱਪ ਹੋ ਜਾਵਾਂਗੇ ਤਾਂ ਪੰਜਾਬ ਦੇ ਲੋਕ ਚੁੱਪ ਹੋਣ ਵਾਲੇ ਨਹੀਂ, ਪੰਜਾਬ 'ਚ ਕੋਈ ਹੋਰ ਖੜਾ ਹੋ ਜਾਵੇਗਾ, ਪਰ ਪੰਜਾਬ ਦੇ ਲੋਕ ਬੋਲਦੇ ਰਹਿੰਦੇ ਨੇ, ਬੋਲਦੇ ਰਹਿਣਗੇ, ਇਸੇ ਤਰੀਕੇ ਨਾਲ ਸਰਕਾਰ ਦੀਆਂ ਆਲੋਚਨਾ ਕਰਦੇ ਰਹਿਣਗੇ। ਸਰਕਾਰ ਜਿਸ ਰੋਹ ਦੇ ਵਿੱਚ ਆਈ ਹੈ, ਅੱਜ ਤੱਕ ਅਸੀਂ ਕਾਂਗਰਸ ਦੇ ਰਾਜ ਦੇ ਵਿੱਚ ਵੀ 3 ਸਾਲ ਪੱਤਰਕਾਰੀ ਕੀਤੀ ਹੈ, ਪਰ ਅੱਜ ਤੱਕ ਨਾ ਤਾਂ ਕਾਪੀਰਾਈਟ ਇਸ ਤਰੀਕੇ ਨਾਲ, ਨਾ ਕੋਈ ਪਰਚਾ, ਨਾ ਹੀ ਕਦੇ ਫੋਨ ਤੇ, ਨਾ ਹੀ ਕਦੇ ਕੋਈ ਡਰਾਵਾ। ਪਰ ਇਹ ਸਰਕਾਰ ਹਰ ਇੱਕ ਉਹ ਚੀਜ਼ ਤੇ ਉਤਰੀ ਹੋਈ ਹੈ ਕਿ ਜਿਹੜਾ ਵੀ ਕੋਈ ਸਵਾਲ ਕਰਦਾ ਹੈ ਉਹਨੂੰ ਦਬਾਉਣ ਲਈ, ਉਹਨੂੰ ਨੱਪਣ ਲਈ ਹਰ ਜਿਹੜੀ ਹੈ ਉਹ ਵਾਹ ਲਾ ਰਹੀ ਹੈ। ਅਸੀਂ ਦਿਖਾਇਆ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਪੈਸੇ ਨਾਲ ਐਡੇ ਐਡੇ ਮਹਿੰਗੇ ਟੈਂਟ ਲਿਆਏ ਜਾ ਰਹੇ ਆ, ਕਿਸ ਤਰੀਕੇ ਨਾਲ ਬੱਸਾਂ ਤੇ ਪੈਸਾ ਉਜਾੜਿਆ ਜਾ ਰਿਹਾ, ਕਿਸ ਤਰੀਕੇ ਨਾਲ ਪੰਜਾਬ ਦਾ ਖਜ਼ਾਨਾ ਉਜਾੜਿਆ। ਅਸੀਂ ਦਿਖਾਇਆ ਕਿ ਕਿਸ ਤਰੀਕੇ ਨਾਲ ਮਜ਼ਦੂਰਾਂ, ਕਿਸਾਨਾਂ, ਮੁਲਾਜ਼ਮਾਂ, ਵਪਾਰੀਆਂ, ਵਿਦਿਆਰਥੀਆਂ ਤੇ ਹੋਰ ਸਾਰੇ ਸੰਘਰਸ਼ੀ ਲੋਕ ਜਿਹੜੇ ਆਪਣੇ ਸੰਘਰਸ਼ ਕਰਦੇ ਆ, ਉਹਨਾਂ ਦੀ ਤਸਵੀਰ ਸਰਕਾਰ ਨੂੰ ਦਿਖਾਈ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਰਕਾਰ ਬੌਖਲਾਹਟ ਦੇ ਵਿੱਚ ਹੈ। ਸਰਕਾਰ ਇਹ ਚਾਹੁੰਦੀ ਹੈ ਕਿ ਅਸੀਂ ਜਿਹੜਾ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚੋਂ ਬੈਠੇ ਕੋਈ ਵੀਡੀਓ ਭੇਜਦੀ ਹੈ, ਕੋਈ ਫੋਟੋ ਭੇਜਦੀ ਹੈ, ਸਿਰਫ ਉਹੀ ਤੁਹਾਡੇ ਪੇਜਾਂ ਤੇ ਪਵੇ। ਬਾਕੀ ਜੇਕਰ ਤੁਸੀਂ ਕੋਈ ਵਿਰੋਧ ਵਾਲੀ, ਕੋਈ ਸਰਕਾਰ ਨੂੰ ਸਵਾਲ ਕਰਨ ਵਾਲੀ, ਕੋਈ ਸਰਕਾਰ ਤੇ ਉਂਗਲ ਉਠਾਉਣ ਵਾਲੀ ਗੱਲ ਕਰੋਗੇ ਤਾਂ ਫਿਰ ਤੁਹਾਡੇ ਪੇਜ ਬੰਦ ਕੀਤੇ ਜਾਣਗੇ, ਤੁਹਾਡੇ ਤੇ ਪਰਚਾ ਦਰਜ ਕੀਤਾ ਜਾਊਗਾ। ਬੜਿਆਂ ਲੋਕਾਂ ਨੂੰ ਇਹ ਲੱਗਦਾ ਹੁੰਦਾ ਹੈ ਕਿ ਇਹ ਬੰਦੇ ਹੀ ਕਿਉਂ ਰੌਲਾ ਪਾਉਂਦੇ ਆ, ਤਾਂ ਉਹਦੀ ਤਸਵੀਰ ਤੁਹਾਡੇ ਸਾਹਮਣੇ ਹੈ ਕਿ ਸਵਾਲ ਕਰਨ ਵਾਲਿਆਂ ਨੂੰ ਲਗਾਤਾਰ ਸਰਕਾਰ ਦਬਾ ਰਹੀ ਹੈ ਤੇ ਅਸੀਂ ਉਹਦੇ ਖਿਲਾਫ ਬੋਲਦੇ ਹਾਂ। ਅੱਜ ਵੀ ਸਾਡਾ ਪੇਜ ਬੰਦ ਕੀਤਾ ਗਿਆ, ਸਾਨੂੰ ਕੋਈ ਪਰਵਾਹ ਨਹੀਂ। ਸਾਡੇ ਲੋਕ ਸਾਡੇ ਨਾਲ ਨੇ, ਸਾਡੇ ਲੋਕ ਹਰ ਪੱਖ ਤੋਂ ਸਾਡੇ ਨਾਲ ਖੜਦੇ ਨੇ। ਅੱਜ ਤੱਕ ਸਾਡੇ ਲੋਕਾਂ ਨੇ ਕਦੇ ਸਾਨੂੰ ਪਿੱਠ ਨਹੀਂ ਦਿਖਾਈ। ਸਾਡਾ 9,32,000 ਵਾਲਾ ਜਿਹੜਾ ਸਾਡਾ ਬਹੁਤ ਮਿਹਨਤ ਕਰਕੇ ਪੇਜ ਅਸੀਂ ਇਹ ਖੜਾ ਕੀਤਾ ਸੀ, ਇਹ ਤੋਂ ਪਹਿਲਾਂ ਸਰਕਾਰ ਨੇ ਸਾਡੇ 3 ਤੋਂ 4 ਪੇਜ ਬੰਦ ਕੀਤੇ ਸੀ, ਪਰ ਇਹ ਪੇਜ ਲਈ ਅਸੀਂ ਬੜੀ ਮਿਹਨਤ ਕੀਤੀ ਸੀ, 9,32,000 ਫਾਲੋਅਰ ਤੇ ਲੈ ਗਏ ਸੀ, ਪਰ ਲੋਕਾਂ ਦੇ ਹੱਕ 'ਚ ਆਵਾਜ਼ ਉਠਾਉਣ ਲਈ ਸਾਡਾ ਇਹ ਪੇਜ ਕੁਰਬਾਨ ਹੁੰਦਾ ਹੋ ਜਾਵੇ। ਅਸੀਂ ਜਿਹੜਾ ਪੇਜ ਅੱਜ ਲੋਕ ਆਵਾਜ਼ ਪੰਜਾਬੀ ਦਾ, ਜਿਹਨੂੰ ਅਸੀਂ ਤੁਹਾਨੂੰ ਬੇਨਤੀ ਵੀ ਕਰਦੇ ਹਾਂ ਕਿ ਉਹਨੂੰ ਫੋਲੋ ਕਰੋ, ਇਹਨੂੰ ਜੁੜੋ ਤੇ ਨਾਲ ਹੀ ਸਾਡਾ YouTube channel ਜਰੂਰ ਸਬਸਕ੍ਰਾਈਬ ਕਰੋ, ਕਿਉਂਕਿ YouTube ਤੇ ਤੁਸੀਂ ਵੱਧ ਤੋਂ ਵੱਧ ਜਾਓਗੇ, ਉਹ ਇਹਦੇ ਨਾਲੋਂ ਸਿਕਿਉਰ ਪਲੇਟਫਾਰਮ ਹੈ। ਪਰ ਅਸੀਂ ਇਹ ਕਹਿੰਦੇ ਹਾਂ ਕਿ ਇਹ ਵੀ ਸਰਕਾਰ ਬੰਦ ਕਰ ਦੂਗੀ, ਅਸੀਂ ਤਾਂ ਵੀ ਬੋਲਣੋਂ ਨਹੀਂ ਹਟਾਂਗੇ। ਜੇ ਸਾਨੂੰ ਫੇਸਬੁੱਕ ਤੋਂ ਬੈਨ ਹੀ ਕਰਵਾ ਦੂਗੀ, ਅਸੀਂ ਸਪੀਕਰ ਲੈ ਕੇ, ਮਾਈਕ ਲੈ ਕੇ ਲੋਕਾਂ ਦੇ ਘਰ ਘਰ ਤੱਕ ਵੀ ਖਬਰ ਪਹੁੰਚਾਵਾਂਗੇ, ਪਰ ਅਸੀਂ ਪਿੱਛੇ ਨਹੀਂ ਹਟਾਂਗੇ, ਇਹ ਅਸੀਂ ਵਾਅਦਾ ਕਰਦੇ ਹਾਂ। ਸਰਕਾਰ ਕੋਲ ਜ਼ਬਾਨ ਬੰਦ ਕਰਨ ਦਾ ਇੱਕ ਹੀ ਹੱਲ ਆ, ਉਹ ਸਰਕਾਰ ਨੂੰ ਪਤਾ, ਉਹ ਕਰ ਲਵੇ, ਪਰ ਪਰਚੇ ਪਾ ਕੇ, ਜੇਲ੍ਹਾਂ 'ਚ ਡੱਕ ਕੇ, ਕਿਸੇ ਵੀ ਤਰੀਕੇ ਦੇ ਨਾਲ ਚੈਨਲ ਬੰਦ ਕਰਕੇ ਇਹ ਸਾਡੀ ਆਵਾਜ਼ ਨਹੀਂ ਦਬਾ ਸਕਦੇ। ਅੱਜ ਲੋਕ ਆਵਾਜ਼ ਟੀਵੀ ਦਾ ਪੇਜ ਬੰਦ ਕੀਤਾ ਹੈ। ਮੈਂ ਸਾਰੇ ਆਜ਼ਾਦ ਪੱਤਰਕਾਰਾਂ ਨੂੰ ਬੇਨਤੀ ਕਰਦਾ ਕਿ ਆਵਾਜ਼ ਵੱਡੇ ਪੱਧਰ ਤੇ ਇਸ ਖਿਲਾਫ ਉਠਾਈਏ, ਨਹੀਂ ਵਾਰੀ ਤੁਹਾਡੀ ਵੀ ਹੈ, ਅੱਜ ਮੇਰੀ ਵਾਰੀ ਹੈ, ਕੱਲ ਤੁਹਾਡੀ ਵਾਰੀ, ਤੇ ਲਗਾਤਾਰ ਹਮਲੇ ਹੋ ਵੀ ਰਹੇ ਆ। ਰਤਨਦੀਪ ਧਾਲੀਵਾਲ ਨੇ ਵੀ ਆਪਣੀ ਪੋਸਟ ਪਾਈ ਸੀ, ਉਸੇ ਤਰੀਕੇ ਨਾਲ ਲਗਾਤਾਰ ਜਿਹੜੀ ਹੈ ਉਹ ਮੀਡੀਆ ਤੇ ਹਮਲੇ ਹੋ ਰਹੇ ਆ। ਸੋ ਆਪਾਂ ਨੂੰ ਇਕਜੁੱਟ ਹੋ ਕੇ ਜਿਹੜਾ 24 ਦਾ ਸਾਡਾ ਸੰਘਰਸ਼ ਹੈ ਉਹਦੇ ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ, ਤਾਂ ਕਿ ਜਿਸ ਤਰੀਕੇ ਦੇ ਨਾਲ ਵੀ ਮੀਡੀਆ ਦੀ ਆਵਾਜ਼ ਬੰਦੀ, ਚਾਹੇ ਅਦਾਰਾ ਵੱਡਾ ਚਾਹੇ ਛੋਟਾ, ਚਾਹੇ ਜਗਬਾਣੀ ਹੈ ਚਾਹੇ ਲੋਕ ਆਵਾਜ਼ ਹੈ, ਜਿਸ ਤਰੀਕੇ ਦੇ ਨਾਲ ਵੀ ਮੀਡੀਆ ਦੇ ਉੱਤੇ ਹਮਲਾਵਰ ਹੋ ਕੇ ਸਰਕਾਰ ਆਈ ਹੋਈ ਹੈ, ਉਹਨੂੰ ਰੋਕਣਾ ਪੈਣਾ ਹੈ। ਇਸ ਜਿਹੜੀ ਹੈ ਭੂਸਰੀ ਹੋਈ ਸਰਕਾਰ ਨੂੰ ਆਪਾਂ ਨੂੰ ਨੱਥ ਮਾਰਨੀ ਪੈਣੀ ਹੈ। ਇਹ ਜ਼ਰੂਰੀ ਹੈ ਕਿ ਆਪਾਂ ਨੂੰ ਜ਼ਮੀਨ ਤੇ ਉਤਰ ਕੇ ਜਿਸ ਤਰੀਕੇ ਨਾਲ ਇਹ ਸਰਕਾਰ ਲੋਕਾਂ ਦੇ ਜਿਸ ਤਰੀਕੇ ਨਾਲ ਸਰਕਾਰ ਹਮਲਾਵਰ ਹੋਈ ਹੈ, ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨਾਲ ਰਲ ਕੇ ਇਹ ਹਮਲਾ ਰੋਕਣਾ ਪੈਣਾ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਲੋਕ ਆਵਾਜ਼ ਪੰਜਾਬੀ ਜਿਸ ਪੇਜ ਤੇ ਵੀਡੀਓ ਪਾਈ ਹੈ, ਇਹਨੂੰ ਜ਼ਰੂਰ ਫੋਲੋ ਕਰੋ ਤਾਂ ਕਿ ਤੁਹਾਡੇ ਤੱਕ ਲੋਕ ਆਵਾਜ਼ ਟੀਵੀ ਦੀਆਂ ਸਾਰੀਆਂ ਖਬਰਾਂ ਪਹੁੰਚਦੀਆਂ ਰਹਿਣ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।